ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਇਸ ਤੋਂ ਪਹਿਲਾਂ ਦੋ ਵੀਡੀਓ ਪਾਈਆਂ ਸੀਗੀਆਂ, ਇੱਕ ਤਾਂ ਕੱਚੇ ਟਾਂਕੇ ਦੀ ਸੀ, ਇੱਕ ਕੱਚੀ ਛਿੰਦੀ ਦੀ ਸੀ। ਜਿਹੜੀ ਕੱਚੀ ਛਿੰਦੀ ਦੀ ਸੀਗੀ ਉਹ ਤਾਂ ਜਿਵੇਂ ਆਪਾਂ ਬਹੁਤ ਮਤਲਬ ਵਧੀਆ ਸੂਟ ਵੀ ਤਿਆਰ ਹੋ ਸਕਦੇ ਜਾਂਦੇ ਉਹਦੇ ਨਾਲ, ਤਾਂ ਬਹੁਤ ਸੋਹਣੀ ਕਢਾਈ ਉਹ ਤਾਂ। ਅਤੇ ਜਿਹੜਾ ਕੱਚਾ ਟਾਂਕਾ ਹੈਗਾ ਸੀਗਾ ਉਹ ਜਿਵੇਂ ਆਪਾਂ ਸਿੰਪਲ ਜਿਹਾ ਸੂਟ ਲੈ ਲੈਂਦੇ ਕੋਈ 300 ਰੁਪਏ ਵਾਲਾ ਘਰੇ ਪਾਉਣ ਵਾਲਾ, ਅਤੇ ਉਹਦੇ ਉੱਤੇ ਕਢਾਈ ਕਰ ਲਓ ਤਾਂ ਉਹਦੀ ਵਧੀਆ ਲੁੱਕ ਬਣ ਜਾਂਦੀ ਹੈ। ਇਸ ਤਰ੍ਹਾਂ ਉਹਨਾਂ ਨੂੰ ਆਪਾਂ ਤਿਆਰ ਕਰ ਸਕਦੇ, ਵਧੀਆ ਪਾਏ ਸੋਹਣੇ ਲੱਗਦੇ ਹੈਗੇ ਆ। ਪਹਿਲਾਂ ਪਹਿਲਾਂ ਆਉਣ ਜਾਣ 'ਚ ਆਪਾਂ ਰੱਖ ਲੈਂਦੇ, ਉਦੋਂ ਬਾਅਦ ਫਿਰ ਆਪਾਂ ਵੀ ਉਹਨਾਂ ਨੂੰ ਘਰੇ ਪਾ ਲੈਂਦੇ ਹਾਂ। ਅੱਜ ਮੈਂ ਜੀ ਤੁਹਾਨੂੰ ਕਸ਼ਮੀਰੀ ਕਢਾਈ ਸਿਖਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਜੀ ਆਹ ਕਸ਼ਮੀਰੀ ਦਾ ਫੁੱਲ ਛਪਵਾਇਆ ਹੋਇਆ, ਇਹਦੇ 'ਤੇ ਕੁਛ ਨਹੀਂ ਕਰਨਾ ਜੀ। ਪਤਾ ਕੀ ਹੈ, ਜਿਵੇਂ ਜਿਵੇਂ ਛਾਪਿਆ, ਜਿਵੇਂ ਆਪਾਂ ਬੱਚੇ ਨੂੰ ਪੂਰਨੇ ਪਾ ਦਿੰਦੇ ਵੀ ਤੂੰ ਇਹਦੇ ਉੱਤੇ ਉੱਤੇ ਲਿਖੀ ਚੱਲ, ਉਹੀ ਚੀਜ਼ ਇਹ ਹੈ, ਇਹਦੇ ਉੱਤੇ ਉੱਤੇ ਕਢਾਈ ਕਰਨੀ ਹੈ। ਬਾਅਦ ਵਿੱਚ ਮੈਂ ਮੋਟੀ ਪੱਤੀ ਬਣਾ ਕੇ ਤੁਹਾਨੂੰ ਦੱਸ ਵੀ ਦੇਵਾਂਗੀ ਵੀ ਜਿਹੜੀ ਮੇਨ ਕਢਾਈ ਉਹ ਕੀ ਚੀਜ਼ ਹੈ। ਹੁਣ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੀਆਂ ਜਿਹੜੀ ਹੈਗੀ ਆ ਆਹ ਵਾਲੀਆਂ ਨਿੱਕੀਆਂ ਨਿੱਕੀਆਂ ਪੱਤੀਆਂ, ਇਹ ਆਹ ਨਿੱਕੀਆਂ ਨਿੱਕੀਆਂ ਪੱਤੀਆਂ, ਆਹ ਡੰਡੀਆਂ। ਡੰਡੀ ਨੂੰ ਆਪਾਂ ਬਾਅਦ 'ਚ ਭਰਨਾ, ਡੰਡੀ ਤਾਂ ਹਰੇਕ ਨੂੰ ਭਰਨੀ ਆਉਂਦੀ ਹੈ, ਡੰਡੀ ਤਾਂ ਜਿਵੇਂ ਆਪਣੀ ਬਹੁਤ ਸੌਖੀ ਹੈ ਹੁੰਦੀ ਹੈਗੀ ਆ। ਅਤੇ ਆਹ ਵਾਲੀਆਂ ਪੱਤੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ, ਇਹ ਕਿਵੇਂ ਕਰਨੀਆਂ, ਬਸ ਇਹਦਾ ਬਹੁਤ ਹੀ ਸੌਖਾ ਤਰੀਕਾ ਜੀ। ਮੰਨ ਲਓ ਆਪਣੀ ਆਹ ਪੱਤੀ ਹੈ, ਆਹ ਇਹਦੀ ਸ਼ੇਪ ਹੈ, ਇੱਥੋਂ ਮਾੜਾ ਜਿਹਾ ਵਲ ਇਹਦੇ ਵਿੱਚ ਵਿੰਗ ਪੈਂਦਾ ਅਤੇ ਇਹਦੀ ਇੱਥੇ ਆ ਕੇ ਐਂਡ ਹੋ ਜਾਂਦਾ, ਐਵੇਂ ਆ ਦੂਜੀ ਪੱਤੀ ਨਾਲ ਹੀ ਸ਼ੁਰੂ ਹੋ ਜਾਂਦੀ। ਸਭ ਤੋਂ ਪਹਿਲਾਂ ਆਪਾਂ ਇੱਥੋਂ ਧਾਗਾ ਭਰ ਲਿਆ ਜੀ। ਉਸ ਤੋਂ ਬਾਅਦ ਆਪਾਂ ਜਿਵੇਂ ਦੂਜੇ ਸਿਰੇ 'ਤੇ ਆ ਜਾਓ, ਇਹਦੇ 'ਤੇ ਦੂਜੇ ਸਿਰੇ 'ਤੇ ਆ ਕੇ ਇਹਦੇ ਵਿਚਾਲੇ, ਜਿੱਥੇ ਵਿਚਾਲੇ ਵਿੰਗ ਜਾਂ ਮਾੜਾ ਜਿਹਾ, ਉੱਥੇ ਕੱਢ ਲਓ ਸੂਈ ਨੂੰ। ਜਿੱਥੇ ਵਿਚਾਲੇ ਵਿੰਗ ਜਿਹਾ ਆ ਗਿਆ ਉੱਥੇ ਸੂਈ ਕੱਢ ਲਈ। ਹੁਣ ਇਹਨੂੰ ਖਿੱਚ ਲਓ ਜੀ ਧਾਗੇ ਨੂੰ। ਤਿੰਨ ਲੜਾ ਧਾਗਾ ਪਾਇਆ ਜੀ, ਬਾਹਲਾ ਫਿਰ ਮੋਟਾ ਤਾਂ ਬਾਹਲਾ ਗੁੜਦੁੱਬ ਜਿਹਾ ਚੜ੍ਹ ਜਾਂਦਾ। ਹੁਣ ਆਪਾਂ ਕੀ ਕਰਨਾ ਜੀ, ਆਪਣੇ ਇੱਕ ਸਿਰੇ ਤੋਂ ਲੈ ਕੇ ਇੱਥੋਂ ਲੈ ਕੇ ਇੱਥੋਂ ਤੱਕ ਆਪਾਂ ਪੂਰਾ ਭਰ ਲਿਆ। ਜਿੱਥੇ ਇਹਦਾ ਵਿਚਾਲਾ, ਵਿਚਾਲੇ ਤੋਂ ਇਹਨੂੰ ਨੱਪ ਦਿਓ, ਵਿਚਾਲੇ ਤੋਂ ਨੱਪ ਕੇ ਹੇਠਾਂ ਲੈ ਜਾਓ ਧਾਗੇ ਨੂੰ। ਹੁਣ ਕੀ ਕਰਨਾ ਜੀ, ਹੁਣ ਆਪਾਂ ਫਿਰ ਇੱਥੇ ਜਿੱਥੋਂ ਫਿਰ ਸਟਾਰਟ ਹੋਇਆ ਉੱਥੇ ਫਿਰ ਕੱਢ ਲਓ ਸੂਈ ਨੂੰ। ਇੱਕ ਪਾਸੋਂ ਪੂਰਾ ਹੋਇਆ ਜਿਵੇਂ, ਹੁਣ ਫਿਰ ਸੂਈ ਨੂੰ ਉੱਥੇ ਕੱਢ ਲਓ। ਹੁਣ ਆਪਣੇ ਕੋਲੇ ਕੀ ਹੈ ਜੀ, ਪਹਿਲਾਂ ਆਹ ਇੱਧਰਲਾ ਪਾਸਾ ਪਾਇਆ ਆਹ ਵਾਲਾ, ਹੁਣ ਆਪਾਂ ਆਹ ਦੂਜਾ ਪਾਸਾ ਪੂਰਾ ਕਰਨਾ। ਇਹਦਾ ਵਿਚਾਲਾ ਕਿੱਥੇ ਬਣਦਾ, ਇੱਥੇ ਆਹ ਵਿਚਾਲਾ, ਇੱਥੋਂ ਭਰੋ ਇਹਨੂੰ ਪੂਰਾ ਪੂਰਾ ਭਰ ਕੇ ਇਹਨੂੰ ਵਿਚਾਲੇ ਵਾਲੀ ਥਾਂ ਕੱਢ ਲਓ। ਜੇ ਐਂ ਔਖਾ ਲੱਗਦਾ ਸਿੱਧਾ ਕੱਢਣਾ ਤਾਂ ਪਹਿਲਾਂ ਥੱਲੇ ਲੈ ਜਾਓ, ਥੱਲੋਂ ਇਹਨੂੰ ਐਂ ਕਰਕੇ ਤਾਂ ਕੱਢ ਲਓ ਵਿਚਾਲੇ।
ਥੱਲਿਓਂ ਤਾਂ ਵਿਚਾਲੇ ਕੱਢ ਲਿਆ। ਪਰ ਜਿਵੇਂ ਜਿਵੇਂ ਛਾਪਿਆ ਉਵੇਂ ਉਵੇਂ ਤੁਸੀਂ ਇਹਨੂੰ ਕੱਢੀ ਚੱਲੋ। ਆਹ ਹੋ ਗਿਆ ਜੀ, ਆਪਣੀ ਇੱਕ ਪੱਤੀ ਪੈ ਗਈ, ਇੱਕ ਪੱਤੀ ਪੈ ਗਈ। ਹੁਣ ਆਪਾਂ ਇਹਨੂੰ ਅੱਧਾ ਹਿੱਸਾ ਆਹ ਰਹਿ ਗਿਆ, ਅੱਧਾ ਹਿੱਸਾ ਇਹਦੇ ਇੱਥੇ ਕੱਢ ਦਿਓ। ਆਹ ਨੱਪੀ ਗਈ ਜੀ ਇਹ। ਹੁਣ ਆਪਾਂ ਫਿਰ ਇਹਦੇ ਇੱਥੇ ਫੇਰ ਆ ਜਾਓ। ਹੁਣ ਉਸੇ ਤਰ੍ਹਾਂ ਫਿਰ ਆਹ ਇਹਦਾ ਛਾਪਾ ਇੱਥੋਂ ਲੱਗ ਕੇ ਇੱਥੋਂ ਤੱਕ ਪੱਤੀ ਦਾ, ਆਹ ਇਹਦਾ ਅੱਧਾ ਜਿੱਥੇ ਮਾੜਾ ਜਿਹਾ ਇਹਨਾਂ ਨੇ ਵਿੰਗ ਪਾਇਆ ਪੱਤੀ 'ਚ, ਆਹ ਇਹਦਾ ਅੱਧਾ। ਆਹ ਲਓ ਜੀ, ਆਪਣੀ ਕਸ਼ਮੀਰੀ ਦੀ ਇੱਕ ਪੱਤੀ ਪੂਰੀ ਹੋ ਗਈ। ਇਹਨੂੰ ਫਿਰ ਨੱਪ ਦਿਓ। ਆਹ ਲਓ ਜੀ, ਆਹ ਕਸ਼ਮੀਰੀ ਦੀ ਇੱਕ ਪੱਤੀ ਪੂਰੀ ਹੋ ਗਈ ਜੀ ਆਪਣੀ। ਬਸ ਆਹ ਸਾਰੀਆਂ ਪੱਤੀਆਂ ਜੀ ਨਾਲ ਨਾਲ ਆਹ ਵਾਲੀਆਂ, ਆਹ ਸਾਰੀਆਂ ਨਾਲ ਪੱਤੀਆਂ, ਆਹ ਵੱਡਾ ਫੁੱਲ ਹੈ। ਹੁਣ ਆਪਾਂ ਇੱਕ ਪੱਤੀ ਹੋਰ ਤਾਂ ਪਾਉਣੀ ਆ ਤਾਂ ਫਿਰ ਬਾਹਲਾ ਲੰਬਾ ਹੋ ਜਾਊਗਾ ਜੀ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬਸ ਆਹ ਵੱਡੀ ਜਿਹੜੀ ਵੱਡੀ ਇੱਕ ਵੱਡੀ ਪੱਤੀ ਛਾਪੀ ਹੈ ਮੈਂ ਸਪੈਸ਼ਲ ਵੱਲ ਦੱਸਣ ਵਾਸਤੇ, ਇਹ ਮੈਂ ਤੁਹਾਨੂੰ ਮਤਲਬ ਦਿਖਾ ਦਿੰਦੀ ਹਾਂ ਮੇਨ ਚੀਜ਼ ਕੀ ਹੁੰਦੀ ਆ, ਪੱਤੀ ਹੁੰਦੀ ਕਿਸ ਤਰ੍ਹਾਂ ਕਰਨਾ। ਇਹਦੇ ਵਾਸਤੇ ਇੱਕ ਵਾਰੀ ਇਹ ਇੰਨੀ ਪੱਤੀ ਪਾਤੀ, ਇਹ ਅੱਗੇ ਅੱਗੇ ਪੱਤੀਆਂ ਸਾਰੀਆਂ ਪੈ ਜਾਣਗੀਆਂ। ਆਹ ਡੰਡੀ ਮੁੜ ਕੇ ਜਦੋਂ ਸਾਰੀਆਂ ਪੱਤੀਆਂ ਆਹ ਵਾਲੀਆਂ ਪੈ ਗਈਆਂ, ਫਿਰ ਡੰਡੀ ਬਾਅਦ 'ਚ ਬਣਾਵਾਂਗੇ ਐਂ ਕਰਕੇ, ਫਿਰ ਸਾਰਾ ਆਹ ਸਾਰੀ ਚੀਜ਼ ਹੈ ਜਿਹੜੀ ਕਵਰ ਹੋ ਜਾਂਦੀ ਹੈ। ਥੋੜ੍ਹਾ ਥੋੜ੍ਹਾ ਬਰੀਕ ਜ਼ਰੂਰ ਹੁੰਦਾ ਜੀ, ਪਰ ਸੋਹਣਾ ਬਹੁਤ ਲੱਗਦਾ। ਇਹਨੇ ਬਰੀਕ ਨਹੀਂ ਸੋਹਣਾ ਲੱਗਣਾ ਹੁੰਦਾ ਕਸ਼ਮੀਰੀ 'ਚ। ਅਤੇ ਇਹ ਮਤਲਬ ਜਿਵੇਂ ਆਪਾਂ ਜਿਵੇਂ ਮੈਂ ਅੱਗੇ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣੀ ਮੈਂ ਕੀ ਕੱਢਿਆ। ਆਪ ਤੁਸੀਂ ਕੁਛ ਵੀ ਕੱਢ ਸਕਦੇ ਹੋ, ਇਹੋ ਜਿਹੇ ਫੁੱਲ ਭਾਵੇਂ ਸਾਰੀ 'ਚ ਪਾ ਲਓ, ਨਿੱਕੇ ਨਿੱਕੇ ਫੁੱਲ ਪਾ ਲਓ, ਇਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕੀ ਕੱਢਣਾ ਚਾਹੁੰਦੇ ਆ, ਪਰ ਜੋ ਮੈਂ ਕੱਢਿਆ ਮੈਂ ਤੁਹਾਨੂੰ ਉਹ ਵੀ ਵਿਖਾਊਂਗੀ। ਜਿਹੜੀ ਪੱਤੀ ਦੀ ਸ਼ੇਪ ਹੈ ਜੀ ਉਹ ਹੈਗੀ ਹੈ, ਆਹ ਸਮਝ ਲਓ ਆਹ ਹੈ। ਇਹ ਮੈਂ ਥੋੜ੍ਹੀ ਵੱਡੀ ਕਰਕੇ ਆਪਦੇ ਪੈਨ ਨਾਲ ਛਾਪੀ ਹੈ, ਸਿਰਫ ਸਮਝਾਉਣ ਵਾਸਤੇ ਵੀ ਤੁਹਾਨੂੰ ਪਤਾ ਲੱਗ ਜਾਵੇ ਕਿਵੇਂ ਕੱਢਣੀ ਹੈ। ਆਹ ਪੱਤੀ ਹੈ, ਇੱਥੋਂ ਸ਼ੁਰੂ ਹੋਈ, ਆਹ ਇਹਦਾ ਦੂਜਾ ਸਿਰਾ ਆ ਗਿਆ, ਇੱਧਰਲੇ ਪਾਸਿਓਂ ਦੂਜਾ ਸਿਰਾ ਆ ਗਿਆ। ਹੁਣ ਆਪਾਂ ਕੀ ਕਰ ਲਿਆ ਜੀ, ਇੱਕ ਜਿੱਧਰਲੇ ਪਾਸੇ ਭਾਵੇਂ ਤਾਂ ਇੱਧਰਲੇ ਸਿਰੇ 'ਤੇ ਧਾਗਾ ਕੱਢ ਲਓ, ਭਾਵੇਂ ਇੱਧਰਲੇ ਸਿਰੇ 'ਤੇ ਕੱਢ ਲਓ, ਇਹ ਤੁਹਾਡੀ ਮਰਜ਼ੀ ਹੈ। ਇਹ ਤੁਹਾਨੂੰ ਸਿਰਫ ਸਿਖਾਉਣ ਵਾਸਤੇ ਹੀ ਹੈ ਵੱਡੀ ਪੱਤੀ, ਵੈਸੇ ਆਪਦੇ ਕੋਲੋਂ ਹੀ ਬਣਾਈ ਹੈ। ਹੁਣ ਇੱਧਰ ਆ ਜਾਓ ਜੀ, ਇੱਕ ਸਿਰੇ ਤੋਂ ਦੂਜੇ ਸਿਰੇ ਤੱਕ। ਹੁਣ ਆਪਾਂ ਕੀ ਕਰਨਾ ਜੀ, ਇਹਦਾ ਸੈਂਟਰ ਵੇਖਣਾ, ਸੈਂਟਰ ਕਿੱਥੇ ਹੈ। ਆਹ ਇੱਕ ਸਿਰੇ ਤੋਂ ਦੂਜਾ ਸਿਰਾ, ਥੱਲੇ ਸੂਈ ਕੱਢਤੀ। ਹੁਣ ਆਪਾਂ ਇਹਦਾ ਸੈਂਟਰ ਵੇਖਣਾ, ਆਹ ਇਹਦਾ ਸੈਂਟਰ ਹੈ ਜੀ।
ਆਹ ਸੈਂਟਰ ਹੈ, ਇਹ ਸੈਂਟਰ ਆਪਾਂ ਤਾਂ ਵੇਖਣਾ ਕਿਉਂਕਿ ਇੱਥੋਂ ਇਹਨੂੰ ਆਪਾਂ ਨੱਪਣਾ ਪੱਤੀ ਨੂੰ। ਆਹ ਪੱਤੀ ਨੱਪਤੀ ਜੀ, ਇੱਕ ਲਾਈਨ ਪੂਰੀ ਹੋ ਗਈ। ਹੁਣ ਦੂਜੇ ਪਾਸੇ ਆ ਜਾਓ, ਦੂਜੇ ਸਿਰੇ 'ਤੇ ਕੱਢ ਲਓ। ਐਵੇਂ ਹੀ ਆਪਾਂ ਇੱਧਰ ਕਰਨਾ ਜੀ। ਹੁਣ ਇਸ ਸਿਰੇ 'ਤੇ ਆ ਜਾਓ, ਇਹਦਾ ਵੀ ਸੈਂਟਰ ਵੇਖੋ ਜੀ। ਹੁਣ ਆਹ ਸੈਂਟਰ 'ਚ ਸੂਈ ਕੱਢ ਲਓ। ਆਹ ਪੱਤੀ ਸਿਰਫ ਤੁਹਾਨੂੰ ਸਿਖਾਉਣ ਵਾਸਤੇ ਹੈ। ਆਹ ਵੱਡੀ ਕਰਕੇ ਛਾਪੀ ਹੋਈ ਹੱਥ ਨਾਲ। ਆਹ ਸੈਂਟਰ 'ਚ ਕੱਢ ਲਿਆ ਜੀ। ਹੁਣ ਆਹ ਸੈਂਟਰ ਆ ਗਿਆ। ਜਦੋਂ ਆਪਾਂ ਇਹਨੂੰ ਦੂਜੀ ਪੱਤੀ ਸ਼ੁਰੂ ਕਰ ਦਿੰਨੇ ਆ, ਜਦੋਂ ਇਹਨੂੰ ਆਪਾਂ ਇੱਥੇ ਕਰਾਂਗੇ ਆਪੇ ਨੱਪਿਆ ਜਾਊ, ਇਹ ਆਪੇ ਨੱਪੀ ਜਾਣੀ ਹੈ। ਦੂਜੇ ਪਾਸੇ ਦੂਜੀ ਪੱਤੀ ਸ਼ੁਰੂ ਕਰ ਲਈ। ਹਾਂ ਜੀ, ਦੂਜੀ ਪੱਤੀ ਸ਼ੁਰੂ ਹੋ ਗਈ। ਹੁਣ ਇਸ ਪੱਤੀ ਦੇ ਇੱਥੇ ਆ ਜਾਓ। ਐਵੇਂ ਹੁਣ ਇੱਧਰਲੇ ਸਿਰੇ 'ਤੇ ਜਾਣਾ ਜੀ, ਇਸ 'ਤੇ ਕੇਰਾ ਸੂਈ ਆਪਾਂ ਘਬੋ ਲਈ ਹੈ। ਫਿਰ ਆਪਾਂ ਦੇਖਣਾ ਇਹਦਾ ਸੈਂਟਰ ਕਿੱਥੇ ਜੇ ਹੈ। ਆਹ ਸੈਂਟਰ 'ਚ ਆ ਗਏ ਜੀ ਆਪਾਂ। ਨਾਲੇ ਧਾਗਾ ਨੱਪਿਆ ਜਾਊਗਾ, ਨਾਲੇ ਆਪਣੀ ਪੱਤੀ ਪੂਰੀ ਹੋ ਜਾਊਗੀ। ਸੈਂਟਰ 'ਚ ਆ ਗਏ, ਆਹ ਪੱਤੀ ਪੂਰੀ ਹੋ ਗਈ ਜੀ। ਹੁਣ ਆਪਾਂ ਇਹਨੂੰ ਇੱਥੇ ਲਿਆਓ। ਅੱਧਾ ਹਿੱਸਾ ਜਿਹੜਾ ਰਹਿ ਗਿਆ ਸੀ ਉਹ ਪੂਰਾ ਹੋ ਗਿਆ। ਹੁਣ ਆਪਾਂ ਇੱਥੇ ਆ ਜਾਓ ਜੀ, ਫੇਰ ਤੀਜੀ ਪੱਤੀ। ਹੁਣ ਆਪਾਂ ਇੱਥੋਂ ਤੱਕ ਫੇਰ ਜਾਣਾ ਜੀ। ਪੱਤੀ ਪੂਰੀ ਕਰਨ ਵਾਸਤੇ ਪੂਰੀ ਲਾਈਨ ਕਰ ਲਈ। ਹੁਣ ਆਪਾਂ ਇਹਦਾ ਸੈਂਟਰ ਭਾਲਣਾ ਕਿੱਥੇ ਜੀ ਆ। ਇਹਦਾ ਸੈਂਟਰ ਆ ਰਹਿ ਗਿਆ ਜੀ। ਧਾਗਾ ਇੱਧਰ ਕਰੋ ਨੱਪਣ ਵਾਸਤੇ। ਆਹ ਹੀ ਪੱਤੀ ਹੈ ਜੀ, ਬਸ ਉੱਤੇ ਉੱਤੇ ਛਾਪੀ ਚੱਲੋ। ਆ ਕਸ਼ਮੀਰੀ ਕਢਾਈ ਬਣ ਗਈ ਆਪਣੀ ਜੀ। ਆਹ ਪੱਤੀ ਹੈ ਜੀ। ਇਹ ਪੱਤੀਆਂ, ਆਹ ਸਾਰੀਆਂ ਪੱਤੀਆਂ ਇਹ ਹੈ, ਬਸ ਇਹ ਬਰੀਕ ਹੈ। ਜਿਵੇਂ ਜਿਵੇਂ ਛਾਪਿਆ ਉਹਦੇ ਉੱਤੇ ਉੱਤੇ ਉਵੇਂ ਕੱਢੀ ਚੱਲੋ ਬਸ। ਇਹ ਤੁਹਾਡਾ ਮਤਲਬ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਮੈਂ ਕੀ ਕੱਢਿਆ ਆਪਦਾ ਕਮੀਜ਼। ਹਾਂਜੀ, ਮੈਂ ਕਮੀਜ਼ ਹੈ ਜਿਹੜਾ ਇਹਦਾ ਆਹ ਚੀਜ਼ ਕੱਢਿਆ ਜੀ, ਗੋਲ ਆਹ ਗਲਾ ਹੈ ਜੀ।
ਆਹ ਗਲਾ, ਆਹ ਦੇਖੋ ਨੇੜਿਓਂ, ਆਹ ਕਸ਼ਮੀਰੀ ਟਾਂਕਾ, ਆਹ ਅੰਬੀਆਂ ਜੀ ਇਹ, ਵਿੱਚ ਇਹਦੇ ਡੰਡੀ ਟਾਂਕਾ, ਆਹ ਵੱਡੀ ਅੰਬੀ ਹੈ, ਵਿੱਚ ਇਹਦੇ ਆਹ ਕੁੰਡੀ ਟਾਂਕੇ ਨਾਲ ਆਹ ਵਾਲੀਆਂ ਪੱਤੀਆਂ ਲਾਈਆਂ ਹੋਈਆਂ। ਸਾਈਡਾਂ ਦੇ ਉੱਤੇ ਜਿਹੜੇ ਇਹਦੀ ਆਹ ਵਾਲੀ ਚੀਜ਼ ਹੈ, ਆਹ ਸਾਰੀ ਕਸ਼ਮੀਰੀ ਹੈ। ਇਹ ਗਲੇ ਦਾ ਡਿਜ਼ਾਈਨ ਹੈ ਜੀ। ਤੁਸੀਂ ਗਲਾ ਕੱਢੋ, ਘੇਰਾ ਕੱਢੋ, ਜੋ ਮਰਜ਼ੀ ਕੱਢੋ। ਇਸ ਤੋਂ ਅੱਗੇ ਆਪਣਾ ਆ ਗਿਆ ਜੀ ਕਮਰ। ਆਹ ਕਮਰ ਤੇ ਹੈ ਜੀ ਦੋ ਪੱਤੀਆਂ ਗਲੇ ਦੇ ਨੀਚੇ ਕਮਰ ਤੇ। ਕਈਆਂ ਨੂੰ ਕਮਰ ਦਾ ਸ਼ੌਂਕ ਹੁੰਦਾ। ਆਹ ਦੋ ਪੱਤੀਆਂ ਕਮਰ ਤੇ ਹੈ। ਇਹ ਤੁਸੀਂ ਪਾਉਣੀਆਂ, ਛੋਟੇ ਜਿਨ੍ਹਾਂ ਦੀ ਉਮਰ ਛੋਟੀ ਉਹ ਤਾਂ ਪਾ ਲੈਂਦੇ ਆ, ਉਹਨਾਂ ਦੇ ਬਹੁਤ ਸੋਹਣੀਆਂ ਲੱਗਦੀਆਂ। ਵੱਡੀ ਉਮਰ ਦੇ ਹੇਠੋਂ ਘੇਰਾ ਕੱਢ ਸਕਦੇ ਆ, ਜਾਂ ਇਹ ਅੰਬੀਆਂ ਸਾਰੇ ਕਮੀਜ਼ ਵਿੱਚ ਪਾਓ। ਵਿੱਚ ਡੰਡੀ ਟਾਂਕਾ ਜੀ, ਵਿੱਚ ਇਹ ਸਾਰਾ ਕਸ਼ਮੀਰੀ, ਜਿੰਨਾ ਗ੍ਰੀਨ ਹਰੇ ਹਰੇ ਰੰਗ ਦਾ ਸਭ ਕਸ਼ਮੀਰੀ, ਵਿੱਚ ਵਾਈਟ ਵੀ ਹੈ, ਇਹ ਸਾਰਾ ਕਸ਼ਮੀਰੀ ਹੈ ਜੀ। ਆਹ ਜੀ ਬਾਂਹ ਤੇ ਫੁੱਲ ਹੈ, ਆਹ ਬਾਂਹ ਹੈ, ਬਾਂਹ ਦੇ ਸੈਂਟਰ 'ਚ ਕਰਕੇ ਹੈ। ਬਾਂਹ ਪੂਰੀ ਪਾਉਣੀ ਹੈ ਜਾਂ ਤੁਸੀਂ ਅੱਧੀ ਪਾਉਣੀ ਹੈ, ਤੁਹਾਡੀ ਮਰਜ਼ੀ ਹੈ। ਤੇ ਇਹ ਤਿੰਨ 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 ਵੀ ਕਰ ਸਕਦੇ ਤੁਸੀਂ, ਇੱਕ ਇੱਥੇ ਪਾ ਲਓ, ਇੱਕ ਇੱਦੂ ਗਾਂਹ ਪਾ ਲਓ, ਇੱਕ ਇੱਦੂ ਗਾਂਹ ਪਾ ਲਓ। ਜਿੱਡੀਆਂ ਜਿੱਡੀਆਂ ਤੁਹਾਡੀਆਂ ਬਾਹਾਂ ਲੰਬੀਆਂ, ਦੋ ਦੋ ਤਿੰਨ ਤਿੰਨ ਵੀ ਪਾ ਸਕਦੇ ਆ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਕੀ ਕੱਢਣਾ, ਬਸ ਤੁਹਾਨੂੰ ਸਿਰਫ ਟਾਂਕਾ ਆਉਣਾ ਚਾਹੀਦਾ। ਉਮੀਦ ਕਰਦੀ ਹਾਂ ਜੀ ਪਸੰਦ ਕਰੋਗੇ। ਬਹੁਤ ਬਹੁਤ ਮਿਹਰਬਾਨੀ। ਇਸ ਤੋਂ ਇਲਾਵਾ ਜੇ ਕੁਛ ਨਾ ਪਤਾ ਲੱਗੇ ਹੋਰ ਵੀ ਤਾਂ ਮੈਨੂੰ ਤੁਸੀਂ ਕਮੈਂਟ ਕਰਿਓ ਜੇ, ਮੈਂ ਤੁਹਾਨੂੰ ਦੁਬਾਰਾ ਦੱਸ ਦੂੰਗੀ ਜੇ ਕੁਛ ਨਾ ਕੱਢਣਾ ਆਇਆ ਤਾਂ ਹੋਰ। ਧੰਨਵਾਦ ਜੀ ਬਹੁਤ ਬਹੁਤ ਵੀਡੀਓ ਵੇਖਣ ਲਈ।